ਚਲਾ ਤੀ ਵੀਡੀਓ। ਬੋਲੇ ਸੋ ਨਿਹਾਲ।
ਵਧਾਈਆਂ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ, ਵਾਰਡ ਨੰਬਰ 9 ਸਾਡਾ ਵਾਰਡ ਸੀਗਾ ਤੇ ਸਾਡੀ ਸਹਿਮਤੀ ਹੋਈ ਹੈ ਤੇ ਤਾਇਆ ਰਾਮ ਆ ਜਿਹੜਾ, ਉਹਨੂੰ ਪੰਚ ਚੁਣਿਆ ਗਿਆ ਹੈਗਾ। ਤੇ ਸਾਰੇ ਕੋਠੇ ਜਿਵੇਂ ਰਾਮਸਰ ਵਾਲੇ ਹੋ ਗਏ, ਰੋਡੂ ਬਾਬੇ ਕੇ ਹੋ ਗਏ, ਸਾਡਾ ਵਾਰਡ ਸੀ ਜਿਹੜਾ ਕੋਠਿਆਂ ਦੇ ਵਿੱਚ ਸੀਗਾ ਤੇ ਸਾਰਿਆਂ ਦੀ ਸਹਿਮਤੀ ਹੋਈ ਹੈ। ਤੇ ਸਾਡੇ ਜਿਹੜੇ ਕੋਠੇ ਦੀ ਮੰਗ ਹੈਗੀ, ਮੈਂ ਸ਼ੁਰੂ ਦੇ ਵਿੱਚ ਹੀ ਰੱਖ ਦੇਣਾਗਾ। ਪਹਿਲਾਂ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਾਡੀ ਜਿਹੜੀ ਕੋਠੇ ਦੀ ਮੇਨ ਮੰਗ ਹੈਗੀ, ਉਹ ਹੈਗੀ ਹੈ ਜੀ ਪਹੀ, ਵੀ ਉਹਦੇ ਵਿੱਚ ਇੱਟਾਂ ਪੈਣ। ਸੋ ਸਾਨੂੰ ਆਸ ਹੈ ਵੀ ਅੱਜ ਸਰਬਸੰਮਤੀ ਨਾਲ ਤਾਏ ਨੂੰ ਜਿਹੜਾ ਰਾਮ ਨੂੰ ਪੰਚ ਚੁਣਿਆਗਾ ਤੇ ਜਿਹੜੇ ਕੰਮ ਨੇਗੇ ਅਧੂਰੇ, ਉਹ ਸਾਰਿਆਂ ਦੇ ਪੂਰੇ ਹੋਣਗੇ। ਬਾਕੀ ਜਿਹੜੇ ਕੋਠੇ ਨੇ ਉਹਨਾਂ ਦੇ ਵਿੱਚ ਵੀ ਕੰਮ ਰਹਿੰਦੇ ਨੇਗੇ, ਉਹ ਸਾਰੇ ਕੰਮ ਹੀ ਜਿਹੜੇ ਪੂਰੇ ਹੋਣਗੇ। ਸੋ ਸਾਰੇ ਭਰਾਵਾਂ ਨੂੰ ਜਿਹੜੀ ਬੇਨਤੀ ਹੈ ਵੀ ਸਰਬਸੰਮਤੀ ਨਾਲ ਹਨਾ ਪੰਚ ਤੇ ਸਰਪੰਚ ਚੁਣੋ, ਤਾਂ ਕਿ ਪਿੰਡ ਦਾ ਵਿਕਾਸ ਆ ਜਿਹੜਾ ਹੋਵੇ ਤੇ ਜਿਹੜਾ ਨਾਮ ਆ ਪਿੰਡ ਦਾ ਉਹ ਬੁਲੰਦੀਆਂ ਤੇ ਜਾਵੇ। ਤੇ ਬਾਕੀ ਸਾਰੇ ਸਹਿਮਤ ਹੋ ਬਾਈ ਹੁਣ?
ਹੱਥ ਖੜੇ ਕਰੋ।
ਲਓ ਜੀ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਜੀ।
ਬਾਈ ਜਾਇਓ ਮਾੜੇ, ਸਾਈਨ ਕਰ ਦਿਓ ਯਾਰ।
ਕਰ ਲਓ।